ਸਤਿ ਸ਼੍ਰੀ ਅਕਾਲ ਜੀ। ਦੋ ਮਿੰਟ ਗੱਲ ਸੁਣਿਓ, ਗੱਲ ਸੁਣ ਕੇ ਜਾਇਓ, ਬੜੀ ਵਧੀਆ ਗੱਲ ਹੈ। ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ ਆਪਾਂ ਅੱਜ, ਕਿਉਂਕਿ ਸਮਾਂ ਤੁਹਾਡਾ ਬਹੁਤ ਕੀਮਤੀ ਹੈ। ਕੰਮ ਤੁਹਾਨੂੰ ਕੋਈ ਹੁੰਦਾ ਨਹੀਂ ਹੈ, ਸਮਾਂ ਬੜਾ ਕੀਮਤੀ ਹੈ। ਇਹ ਗੱਲ ਆਪਾਂ ਪ੍ਰੂਫ ਕਰਕੇ ਦੱਸਾਂਗੇ ਤੁਹਾਨੂੰ, ਐਦਾਂ ਨਹੀਂ ਕਹਿ ਰਹੇ, ਕਿਉਂਕਿ ਮੈਂ ਅੱਜ ਮੇਰੇ ਬੜੇ ਅਜੀਜ਼ ਦੋਸਤ ਹਰਵਿੰਦਰ ਸਿੰਘ ਨੂਰਪੁਰੀ, ਕਿਉਂਕਿ ਡਰੋਨ ਕਿੰਗ ਦੇ ਨਾਮ ਨਾਲ ਜਾਣੇ ਜਾਂਦੇ ਨੇ, ਆਪਾਂ ਇਕੱਠੇ ਬੈਠੇ ਹੋਏ ਨੇ। ਬੜਾ ਇਕੱਠਾ ਕੰਮ ਕੀਤਾ ਆਪਾਂ, ਬੜੀਆਂ ਵੀਡੀਓ ਸ਼ੂਟ ਕੀਤੀਆਂ, ਵੱਖ-ਵੱਖ ਲਹਿਜੇ ਤੋਂ ਵੀਡੀਓ ਸ਼ੂਟ ਕੀਤੀਆਂ, ਪਰ ਜਿਹੜੀ ਕਾਮਨ ਚੀਜ਼ ਆਪਾਂ ਦੋਨਾਂ ਨਾਲ ਵੇਖੀ, ਜਿਹਦੇ ਉੱਤੇ ਹਰਵਿੰਦਰ ਨੂਰਪੁਰੀ ਦਾ, ਜਿਹੜੇ ਹਰਵਿੰਦਰ ਡਰੋਨ ਕਿੰਗ ਨੇ, ਇਹਨਾਂ ਦਾ ਹਮੇਸ਼ਾ ਹੀ ਇੱਕ ਗਿਲਾ ਰਹਿੰਦਾ ਹੈ ਲੋਕਾਂ ਦੇ ਨਾਲ, ਉਹ ਗਿਲਾ ਮੇਰਾ ਵੀ ਹੈਗਾ ਕਿ ਜਿਹੜੇ ਲੋਕ ਨੇ ਉਹ ਕਿਉਂ ਲੱਚਰਤਾ ਜ਼ਿਆਦਾ ਪਸੰਦ ਕਰਦੇ ਆ, ਕਿ ਸੋਸ਼ਲ ਮੀਡੀਆ ਸਿਰਫ ਲੱਚਰਤਾ ਦਾ ਹੀ ਜਿਹੜਾ ਰਹਿ ਗਿਆ ਹੈ। ਜਦੋਂ ਆਪਾਂ ਕੋਈ ਧਾਰਮਿਕ ਚੀਜ਼ ਪਾਈਏ ਜਾਂ ਕੋਈ ਚੰਗੀ ਗੱਲ ਕਰੀਏ, ਕਿਉਂ ਲੋਕ ਦੇਖਦੇ ਨੇ? ਹਰਵਿੰਦਰ ਡਰੋਨ ਕਿੰਗ ਸਾਡੇ ਨਾਲ ਬੈਠੇ ਹੋਏ ਨੇ, ਆਪਾਂ ਇਹਨਾਂ ਤੋਂ ਪੁੱਛ ਲਾਂਗੇ, ਕਿਤੇ ਮੈਂ ਗਲਤ ਨਹੀਂ ਕਹਿੰਦਾ। ਹਰਵਿੰਦਰ ਜੀ, ਝੂਠ ਤਾਂ ਨਹੀਂ ਬੋਲ ਰਿਹਾ ਮੈਂ, ਗਲਤ ਤਾਂ ਨਹੀਂ ਕਹਿ ਰਿਹਾ?
ਨਹੀਂ, ਬਿਲਕੁਲ ਜੀ, ਬਿਲਕੁਲ ਨਹੀਂ। ਇਹਦੇ ਵਿੱਚ ਜੋ ਵੀ ਗੱਲਬਾਤ ਵੀਰੇ ਨੇ ਦੱਸੀ ਆ, ਉਹ ਇੱਕ ਸੌ ਇੱਕ ਪਰਸੈਂਟ ਸੱਚ ਆ। ਵੀ ਧਾਰਮਿਕ ਵੀਡੀਓ ਨੂੰ ਬਹੁਤ ਘੱਟ ਪਿਆਰ ਕਰਦੇ ਲੋਕ। ਜੇ ਲੱਚਰਤਾ ਦੇ ਗਾਣੇ ਅਸੀਂ ਲਾ ਕੇ ਪਾ ਦਈਏ ਤਾਂ ਦੇਖੋ ਧੜਾ ਧੜ ਚੱਲਦੀ ਆ।
ਫਿਰ ਕੀ ਚਾਹੁੰਦੇ, ਕੀ ਹੋਣਾ ਚਾਹੀਦਾ, ਹੱਲ ਕੀ ਹੈ ਇਹਦਾ?
ਕੀ ਹੋਣਾ ਚਾਹੀਦਾ? ਦੇਖੋ, ਅਸੀਂ ਘਰੇ ਬੈਠਿਆਂ ਨੂੰ ਤੁਹਾਨੂੰ ਮੈਂ ਆਪਣੀ ਹੀ ਦੱਸ ਦਿੰਦਾ, ਆਪਣੀ ਹਕੀਕਤ ਦੱਸ ਦਿੰਦਾ ਮੈਂ। ਜਿੱਦਾਂ ਕਿ ਮੈਂ ਹਰ ਇੱਕ ਧਾਰਮਿਕ ਸਥਾਨ ਤੇ ਜਿੱਥੇ ਵੀ ਕੋਸ਼ਿਸ਼ ਜਾਂਦਾ ਵੀ ਜਾਂਦਾ ਆ, ਪਵਿੱਤਰ ਸਥਾਨ ਹੈਗੇ ਆ, ਤੇ ਉਹਨਾਂ ਦੀ ਵੀਡੀਓ ਸ਼ੂਟ ਕਰਕੇ ਮੈਂ ਵੀਡੀਓ ਆਪਣੇ ਫੇਸਬੁੱਕ ਪੇਜ ਤੇ ਵੀ ਪਾਉਂਦਾ, ਤੇ ਪੇਜ ਤੇ ਪਾਉਂਦਾ ਜਿਹੜੇ ਤਾਂ ਪਾਉਂਦਾ ਮੈਂ ਧਾਰਮਿਕ Song ਲਾ ਕੇ ਗੁਰੂ ਘਰ ਦੀਆਂ ਵੀਡੀਓ ਪਾਉਂਦਾ, ਉਹਦੇ ਵਿਊ ਦੇਖ ਲਿਓ। ਔਰ ਜਿਹੜੇ ਮੈਂ ਲੱਚਰਤਾ ਦੇ ਗਾਣੇ ਆ, ਪੁੱਠੇ ਸਿੱਧੇ ਗਾਣੇ ਲਾ ਕੇ ਆਪਣੇ ਵਰਕ ਦੇ ਕੰਮ ਪਾਉਂਦਾ, ਉਹਦੇ ਵਿਊ ਦੇਖ ਲਿਓ। ਇੱਥੋਂ ਪਤਾ ਲੱਗ ਜਾਂਦਾ ਵੀ ਧਾਰਮਿਕ ਵੀਡੀਓ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਤੇ ਲੱਚਰਤਾ ਨੂੰ ਕਿੰਨਾ ਕਰਦੇ ਹੋ।
ਫਿਰ ਆਪਾਂ ਸਿਰਫ ਇੱਥੇ ਗੁਰਦੁਆਰਾ ਸਾਹਿਬ ਦੀ ਗੱਲ ਨਹੀਂ ਕਰਦੇ, ਆਪਾਂ ਧਾਰਮਿਕ ਵਿਸ਼ੇ ਦੀ ਗੱਲ ਕਰਦੇ। ਧਾਰਮਿਕ ਵਿਸ਼ਾ ਚਾਹੇ ਉਹ ਸਿੱਖਾਂ ਦਾ ਹੈ, ਚਾਹੇ ਹਿੰਦੂਆਂ ਦਾ ਹੈ, ਚਾਹੇ ਮੁਸਲਮਾਨਾਂ ਦਾ, ਚਾਹੇ ਈਸਾਈਆਂ ਦਾ ਹੈ। ਗੱਲ ਬਿਲਕੁਲ ਉਹੀ ਆ ਕਿ ਲੱਚਰਤਾ ਹੀ ਪਸੰਦ ਰਹਿ ਗਈ ਤੁਹਾਨੂੰ। ਚੰਗੀ ਚੀਜ਼ ਕਿਉਂ ਪ੍ਰਮੋਟ ਨਹੀਂ ਕਰਦੇ, ਚੰਗੀ ਚੀਜ਼ ਕਿਉਂ ਦੇਖਣਾ ਨਹੀਂ ਚਾਹੁੰਦੇ, ਕਿਉਂ ਸੁਣਨਾ ਨਹੀਂ ਚਾਹੁੰਦੇ? ਜੇਕਰ ਚੰਗੀਆਂ ਚੀਜ਼ਾਂ ਸੁਣੀਆਂ ਹੁੰਦੀਆਂ, ਦੇਖੀਆਂ ਹੁੰਦੀਆਂ, ਹੰਢਾਈਆਂ ਹੁੰਦੀਆਂ, ਤਾਂ ਤੁਸੀਂ ਹੋਲੇ ਮੁਹੱਲੇ ਦੌਰਾਨ ਅਜਿਹੀਆਂ ਹੁੱਲੜਬਾਜ਼ੀਆਂ ਨਾ ਕਰਦੇ ਜਿਹੜੀਆਂ ਇਸ ਵਾਰ ਦੇਖਣ ਨੂੰ ਮਿਲੀਆਂ। ਜੇਕਰ ਇਤਿਹਾਸ ਸੁਣਿਆ ਹੁੰਦਾ, ਕੀ ਗੁਨਾਹ ਕਰ ਦਿੰਦੇ ਹਰਵਿੰਦਰ ਸੈਣੀ, ਜਾਂ ਅਸੀਂ ਗੁਨਾਹ ਕਰ ਦਿੰਦੇ? ਸਾਡੇ Prime Punjab ਟੀਵੀ ਵਾਲੇ, ਪ੍ਰਾਈਮ ਟੀਵੀ ਪੰਜਾਬ ਵਾਲੇ ਰਕੇਸ਼ ਰਾਣਾ ਹੋਣੀ, ਉਹਨਾਂ ਦੇ ਵੀ ਇਹ ਸਾਡੇ ਨਾਲ ਆਫ the record ਗੱਲ ਹੁੰਦੀ ਰਹੀ ਆ ਕਿ ਯਾਰ ਜਦ ਵੀ ਇੱਕ ਜਿਹੜੀ ਗੱਲ ਕਰਦੇ ਹੁੰਦੇ ਆ, ਜੇ ਆਪਾਂ ਧਾਰਮਿਕ ਚੀਜ਼ ਪਾਈਏ ਕਿਉਂ ਲੋਕ ਨਹੀਂ ਵੇਖਦੇ, ਕਿਉਂ ਨਹੀਂ ਵੇਖਦੇ ਬਾਈ?
ਸਾਡੀਆਂ ਦੂਜੀਆਂ ਵੀਡੀਓ ਵੇਖਣੀਆਂ ਵੇਖੋ, ਨਹੀਂ ਵੇਖਣੀਆਂ ਨਾ ਵੇਖੋ, ਪਰ ਤੁਹਾਨੂੰ ਬੇਨਤੀ ਕਰਦੇ, ਜੇਕਰ ਕਿਸੇ ਇਤਿਹਾਸ ਨਾਲ ਤੁਹਾਨੂੰ ਆਪਾਂ ਜੋੜਨ ਦੀ ਕੋਸ਼ਿਸ਼ ਕਰਦੇ ਨਾ, ਆਹ ਹੱਥ ਜੋੜੇ ਜ਼ਰੂਰ ਦੇਖਿਆ ਕਰੋ। ਜੇ ਤੁਸੀਂ ਇਤਿਹਾਸ ਨਾਲ ਜੁੜੇ ਹੋ, ਜੇ ਤੁਸੀਂ ਉਹ ਚੀਜ਼ਾਂ ਦੇਖੋ, ਜੇ ਤੁਹਾਨੂੰ ਕਿਸੇ ਗੁਰਦੁਆਰਾ ਸਾਹਿਬ ਦੀ ਜਾਂ ਕਿਸੇ ਮੰਦਿਰ ਦੇ ਦਰਸ਼ਨ ਘਰੇ ਬੈਠੇ ਕਰਾਤੇ ਤਾਂ ਬਾਈ ਗੁਨਾਹ ਕਰਤਾ ਕਿਸੇ ਨੇ ਤੁਹਾਨੂੰ? ਰਵਿੰਦਰ ਜੀ, ਗੁਨਾਹ ਕਰ ਦਿੱਤਾ?
ਬਿਲਕੁਲ ਬਿਲਕੁਲ ਜੀ, ਇਹੀ ਗੱਲ ਮੈਂ ਫੇਸਬੁੱਕ ਤੇ ਲਾਈਵ ਹੋ ਕੇ ਵੀ ਬੋਲੀ ਸੀ ਵੀ ਕਿਆ ਤੁਹਾਨੂੰ ਘਰੇ ਬੈਠੇ ਨੂੰ ਜਾਂ ਦਰਸ਼ਨ ਕਰਾਉਣੇ ਦੀ ਕੋਸ਼ਿਸ਼ ਕਰ ਲਿਓ, ਜੇ ਆਪ ਤੋਂ ਨਹੀਂ ਆ ਸਕਦੇ ਤੁਹਾਨੂੰ ਬੈਠੇ ਨੂੰ ਦਰਸ਼ਨ ਹੁੰਦੇ ਉਹ ਤਾਂ ਕਰ ਲਿਆ ਕਰੋ, ਆਪ ਵੀ ਕਰੋ ਨਾਲ ਹੋਰਨਾਂ ਨੂੰ ਵੀ ਕਰਵਾਓ।
ਤਾਂ ਹਮੇਸ਼ਾ ਰੋਸਾ ਇਹੀ ਰਹਿ ਜਾਂਦਾ ਹੈ ਕਿ ਕਿਉਂ ਸਾਡਾ ਯੂਥ ਜ਼ਿਆਦਾਤਰ ਪੈਂਤੀ ਤੋਂ ਚਾਲੀ ਸਾਲ ਤੱਕ ਜੇ ਗੱਲ ਕੀਤੀ ਜਾਵੇ, ਛੋਟੇ ਜੰਮਦੇ ਬੱਚੇ ਨੂੰ ਮੋਬਾਈਲ ਫੜਾ ਦਿਓ, ਉਹ ਵੀ ਗੀਤ ਸੁਣ ਲੂਗਾ। ਉਹ ਆਪਾਂ ਕਹਿੰਦੇ ਕਿ ਇਹਨੂੰ ਸਮਝ ਨਹੀਂ ਆਈ, ਗੀਤ ਸੁਣਨ ਦੀ ਸਮਝ ਕਿੱਥੋਂ ਆਉਣੀ? ਗੱਲ ਇਹ ਹੈ ਨਾ। ਤੇ ਉਹ ਤੋਂ ਬਾਅਦ ਦੀ ਸਮਝ ਦੀ ਗੱਲ ਕਰ ਲਈਏ ਤਾਂ ਬਾਈ ਜੀ, ਜੇ ਸਮਝ ਵਾਲੇ ਆ ਤਾਂ ਉਹ ਕਿੰਨੇ ਕੁ ਚੰਗੀਆਂ ਵੀਡੀਓ ਵੇਖਦੇ। ਪੰਦਰਾਂ ਸਾਲ ਤੋਂ ਦਸ ਸਾਲ ਤੋਂ ਉੱਤੇ ਲਾ ਲਓ, ਬਾਰਾਂ ਸਾਲ ਤੋਂ ਉੱਤੇ ਲਾ ਲਓ, ਨਾ ਤਾਂ ਕੋਈ ਚੰਗੀ ਇੰਟਰਵਿਊ ਵੇਖੀ ਜਾਂਦੀ ਤੇ ਨਾ ਹੀ ਕੋਈ ਧਾਰਮਿਕ ਚੀਜ਼, ਧਾਰਮਿਕ ਵਿਸ਼ਾ ਦਾ ਇਤਿਹਾਸਕ ਚੀਜ਼ ਕੋਈ ਹੋਵੇ, ਉਹਦੇ ਵੀ ਉਹ ਹਮੇਸ਼ਾ ਘੱਟ ਹੋਣਗੇ। ਰੋਸਾ ਹੈਗਾ ਤੁਹਾਨੂੰ ਇਹ?
ਬਿਲਕੁਲ ਜੀ ਹੈਗਾ ਇਹ ਰੋਸਾ। ਮੈਂ ਕਹਿੰਦਾ ਮੈਂ ਜਿੰਨੀ ਵਾਰੀ ਆ ਸਭ ਤੋਂ ਸਾਡੇ ਪੂਰੇ ਪੰਜਾਬ ਦੀ ਕਿ ਵਰਲਡ ਦੀ ਕਹੂੰਗਾ ਮੈਂ, ਪਵਿੱਤਰ ਸਥਾਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਉਹਨਾਂ ਦੇ ਵੀਡੀਓ ਦੋ ਕਾ ਤਿੰਨ ਵਾਰੀ ਪਾਈ, ਦੋ ਤਿੰਨ ਵਾਰ ਕਾ ਪਹਿਲਾਂ ਵੀ ਪਾਈ ਹੈ ਮੈਂ ਫੇਸਬੁੱਕ ਪੇਜ ਦੇ ਉੱਪਰ, ਔਰ ਫੇਸਬੁੱਕ ਦਾ ਪੇਜ ਹਰਵਿੰਦਰ ਡਰੋਨ ਕਿੰਗ ਖੋਲ ਕੇ ਦੇਖ ਲਿਓ, ਉਸ ਵੀਡੀਓ ਨੂੰ ਕਿੰਨਾ ਕੁ ਪਿਆਰ ਦਿੱਤਾ ਵਾ ਤੇ ਜਿਹੜੇ ਮੇਰਾ ਆਪਣੇ ਵਰਕ ਵਾਲੀ ਵੀਡੀਓ ਪਾਈ ਵੀ ਉਹਨੂੰ ਕਿੰਨਾ ਕੁ ਪਿਆਰ ਦਿੱਤਾ ਵਾ। ਮੈਂ ਕਹਿੰਦਾ ਤੁਸੀਂ ਧਾਰਮਿਕ ਸਥਾਨਾਂ ਨੂੰ ਵੱਧ ਦੇ ਦਿਆ ਕਰੋ ਭਰਾਵਾ ਯਾਰ, ਮੇਰੇ ਵਰਕ ਨੂੰ ਘੱਟ ਮਾਲਕ ਨੇ ਨਾਮ ਦੇ ਦਿੱਤਾ ਬਹੁਤ ਹੈ, ਤੇ ਮੇਰੇ ਧਾਰਮਿਕ ਸਥਾਨਾਂ ਨੂੰ ਦੇ ਦਿਆ ਕਰੋ, ਤੁਹਾਨੂੰ ਘਰੇ ਬੈਠੇ ਨੂੰ ਦਰਸ਼ਨ ਕਰਾਉਣੇ ਦੀ ਕੋਸ਼ਿਸ਼ ਕਰਦਾ ਹੁੰਦਾ ਜੀ ਮੈਂ। ਤੇ ਐਦਾਂ ਨਾ ਕਰਿਆ ਕਰੋ, ਤੁਸੀਂ ਵਰਕ ਨੂੰ ਬੇਸ਼ੱਕ ਘੱਟ ਦੇ ਦਿਓ ਮੇਰੇ ਨੂੰ, ਤੇ ਇਹ ਧਾਰਮਿਕ ਸਥਾਨਾਂ ਨੂੰ ਜ਼ਰੂਰ ਦੇ ਦਿਆ ਕਰੋ।
ਜੇ ਇਹਨੂੰ ਦਿੱਤਾ ਹੁੰਦਾ ਰਵਿੰਦਰ ਜੀ ਤਾਂ ਸ਼ਾਇਦ ਫਿਰ ਜਿੱਦਾਂ ਮੈਂ ਕਹਿੰਦਾ, ਜਿਸੇ ਕਿਸੇ ਤਰ੍ਹਾਂ ਦਾ ਵੀ ਆਪਾਂ ਧਾਰਮਿਕ ਪ੍ਰੋਗਰਾਮ, ਚਾਹੇ ਮੰਦਿਰ ਤੇ ਜਾਈਏ, ਮਾਤਾ ਰਾਣੀ ਦੇ ਨਰਾਤਿਆਂ ਤੇ ਜਾਈਏ, ਚਾਹੇ ਹੋਲੇ ਮਹੱਲੇ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਆਈਏ, ਕਿਤੇ ਵੀ ਜਾਈਏ ਆਪਾਂ, ਚਾਹੇ ਸੰਗਰਾਂਦ ਵਾਲੇ ਦਿਨ ਜਾਈਏ, ਤਾਂ ਅਸੀਂ ਘੱਟੋ ਘੱਟ ਜੇਕਰ ਇਤਿਹਾਸ ਨਾਲ ਜੁੜੇ ਹੋਈਏ ਜਾਂ ਸਾਨੂੰ ਇਹਨਾਂ ਚੀਜ਼ਾਂ ਦੀ, ਇਹਨਾਂ ਜਗ੍ਹਾ ਦੀ ਮਹੱਤਤਾ ਪਤਾ ਹੋਵੇ ਤਾਂ ਆਪਾਂ ਹੁੱਲੜਬਾਜ਼ੀ ਨਹੀਂ ਕਰਾਂਗੇ। ਇਹ ਸਹਿਮਤ ਹੋ ਤੁਸੀਂ ਚੀਜ਼?
ਬਿਲਕੁਲ ਜੀ ਬਿਲਕੁਲ, ਜੇ ਇਹ ਚੰਗੀਆਂ ਚੀਜ਼ਾਂ ਨੂੰ ਪ੍ਰੋਵਾਈਡ ਕਰਵਾਂਗੇ ਨਾ ਤਾਂ ਪਹਿਲੀ ਗੱਲ ਤਾਂ ਨਸ਼ੇ ਤੋਂ ਦੂਰ ਆ, ਤੇ ਦੂਜੀ ਗੱਲ ਆ ਲੜਾਈ ਝਗੜੇ ਹੁੱਲੜਬਾਜ਼ੀ ਤੋਂ ਵੀ ਦੂਰ ਰਹਿਣਾ।
ਹੂੰ ਹਾਂ,
ਜੇ ਅਸੀਂ ਚੰਗੀ ਚੀਜ਼ਾਂ ਨੂੰ ਦੇਖਾਂਗੇ ਤਾਂ ਅਸੀਂ ਪ੍ਰਮੋਟ ਕਰਾਂਗੇ।
ਤਾਂ ਤੁਹਾਨੂੰ ਹੱਥ ਜੋੜ ਕੇ ਫਿਰ ਬੇਨਤੀ, ਲਾਸਟ ਇਹੀ ਬੇਨਤੀ ਹੈ ਕਿ ਬਾਈ ਜੀ ਹੋਰ ਕੁਝ ਦੇਖੋ ਨਾ ਦੇਖੋ, ਘੱਟੋ ਘੱਟ ਸੋਸ਼ਲ ਮੀਡੀਆ ਵੀ ਇਹ ਚੀਜ਼ ਨੋਟ ਕਰਦਾ। ਤੁਸੀਂ ਇੱਕ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੇਣ ਲੱਗਾ, ਫੇਸਬੁੱਕ ਦੇ ਉੱਤੇ ਕੋਈ ਵੀ ਕਿਸੇ ਤਰ੍ਹਾਂ ਦੀ ਵੀਡੀਓ ਵੇਖ ਲਿਓ, ਉਹ ਤੋਂ ਬਾਅਦ ਤੁਹਾਨੂੰ ਉਹੀ ਵੀਡੀਓ ਦੀ ਲਾਈਨ ਲੱਗੀ ਆ ਜਾਊਗੀ। ਜਦੋਂ ਤੁਸੀਂ ਓਪਨ ਕਰੋਗੇ ਨਾ, ਉਸੇ ਤਰ੍ਹਾਂ ਦੀ ਵੀਡੀਓ ਆਉਂਦੀ, ਕਿਉਂਕਿ ਫੇਸਬੁੱਕ YouTube ਤੁਹਾਨੂੰ ਹੈਕ ਕਰਦਾ, ਤੁਹਾਡੇ ਮਾਈਂਡ ਨੂੰ ਉਹ ਪੜ੍ਹਦਾ ਹੈ ਤੇ ਉਹੀ ਮਾਈਂਡ ਨੂੰ ਪੜ੍ਹਨ ਦੇ ਬਾਅਦ ਉਹ ਇਹ ਜ਼ਰੂਰ ਵੇਖ ਲੈਂਦੇ ਆ ਕਿ ਪੰਜਾਬ ਦਾ ਯੂਥ ਕਿਸ ਪਾਸੇ ਜਾ ਰਿਹਾ, ਅਸਲ 'ਚ ਪੰਜਾਬ ਦਾ ਯੂਥ ਚਾਹੁੰਦਾ ਕੀ ਹੈ। ਕੀ ਤੁਸੀਂ ਲੱਚਰਤਾ ਚਾਹੁੰਦੇ ਹੋ? ਕੀ ਤੁਸੀਂ ਲੜਾਈ ਝਗੜੇ ਚਾਹੁੰਦੇ ਹੋ? ਕੀ ਤੁਹਾਨੂੰ ਧਰਮ ਦੇ ਨਾਲ ਪਿਆਰ ਨਹੀਂ ਰਿਹਾ? ਕੀ ਤੁਸੀਂ ਅੱਜ ਚਾਰ ਸਾਹਿਬਜ਼ਾਦਿਆਂ ਨੂੰ, ਉਹ ਸਾਹਿਬੇ ਕਮਾਲ ਨੂੰ, ਆਨੰਦਾਂ ਦੀ ਪੁਰੀ ਨੂੰ ਅੱਜ ਭੁੱਲ ਚੁੱਕੇ ਹੋ? ਕੀ ਤੁਸੀਂ ਖਾਲਸਾ ਪੰਥ ਬਾਰੇ ਜਾਣਦੇ ਹੋ ਕਿ ਖਾਲਸਾ ਪੰਥ ਕਿਉਂ ਸਾਜਿਆ ਗਿਆ ਸੀ, ਖਾਲਸੇ ਦੀ ਪਰਿਭਾਸ਼ਾ ਕੀ ਹੈ, ਖਾਲਸਾ ਹੁੰਦਾ ਕੀ ਹੈ, ਇਹ ਚੀਜ਼ਾਂ ਜਾਣਦੇ ਹੋ ਤੁਸੀਂ? ਹੁਣ ਤੁਸੀਂ ਵਿਸਾਖੀ ਵਾਲੇ ਦਿਨ ਜਦੋਂ ਆਉਂਗੇ, ਕੀ ਤੁਹਾਨੂੰ ਇਹ ਚੀਜ਼ਾਂ ਪਤਾ ਹੋਣਗੀ ਖਾਲਸਾ ਕਿਉਂ ਸਾਜਿਆ ਜਾਂਦਾ? ਮੈਂ ਛੋਟੀ ਜਿਹੀ ਉਦਾਹਰਣ, ਛੋਟੀ ਜਿਹੀ ਫੇਰ ਉਦਾਹਰਣ ਦਿੰਦਾ ਕਿ ਜਿਸ ਤਰ੍ਹਾਂ ਇਸ ਵਾਰ ਨਿਹੰਗ ਸਿੰਘ ਬਾਣੇ ਦੇ ਵਿੱਚ ਹੁੱਲੜਬਾਜ਼ੀ ਹੋਈ, ਉਹਨਾਂ ਨੂੰ ਸ਼ਾਇਦ ਖਾਲਸੇ ਦੀ ਪਰਿਭਾਸ਼ਾ ਨਹੀਂ ਪਤਾ। ਖਾਲਸਾ ਬਣਾਇਆ ਸੀ ਮਜਲੂਮਾਂ ਦੀ ਰਾਖੀ ਕਰਨ ਲਈ, ਖਾਲਸਾ ਬਣਾਇਆ ਸੀ ਜ਼ੁਲਮ ਨੂੰ ਠੱਲ ਪਾਉਣ ਦੇ ਲਈ। ਖਾਲਸੇ ਦਾ ਕੰਮ ਇਹ ਨਹੀਂ ਸੀ ਵੀ ਕਿਸੇ ਦੇ ਉੱਤੇ ਜ਼ੁਲਮ ਕਰਨੇ। ਜਿਸ ਤਰ੍ਹਾਂ ਜਾਂਦਰੇ ਦੇ ਮੁੰਡੇ ਦੇ ਦੋ ਹੱਥ ਕੱਟੇ ਗਏ, ਕੱਟੇ ਕਿਹਨੇ ਆ? ਨਿਹੰਗ ਸਿੰਘ ਬਾਣੇ ਦੇ ਵਿੱਚ ਕਿਸੇ ਨਿਹੰਗ ਨੇ, ਹੁਣ ਤਾਂ ਨਿਹੰਗੇ ਕਹਿਣਗੇ ਨਾ ਉਹ, ਕਿਉਂਕਿ ਬਾਣਾ ਉਹ ਸੀਗਾ। ਚਾਹੇ ਬਾਣੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋਵੇ, ਚਾਹੇ ਕੁਝ ਹੋਵੇ, ਪਰ ਜਦੋਂ ਤੱਕ ਅਸੀਂ ਅਵੇਅਰ ਨਹੀਂ ਹਾਂ, ਚੰਗੀਆਂ ਵੀਡੀਓ ਨਹੀਂ ਵੇਖਦੇ ਜਾਂ ਚੰਗੇ ਪਾਸੇ ਨਹੀਂ ਚੱਲਦੇ, ਅਜਿਹਾ ਸਭ ਕੁਝ ਵਧੂਗਾ, ਘਟੂਗਾ ਨਹੀਂ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਹਰ ਇੱਕ ਚੀਜ਼ ਨੂੰ ਉਹਦੀ ਇੰਪੋਰਟੈਂਸ ਦੇ ਕੇ ਜ਼ਰੂਰ ਸਮਝਿਆ ਕਰੋ ਤੇ ਚੰਗੀਆਂ ਵੀਡੀਓ, ਚਾਹੇ ਚੰਗੀ ਇੰਟਰਵਿਊ ਹੋਵੇ, ਚਾਹੇ ਧਾਰਮਿਕ ਪੱਖ ਦੀ ਵੀਡੀਓ ਹੋਵੇ, ਕੋਈ ਇਤਿਹਾਸ ਹੋਵੇ, ਜ਼ਰੂਰ ਸੁਣਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।